GYAN JYOTI channel ਦੇ ਸਾਰੇ ਹੀ ਪ੍ਰਬੰਧਕ ਟੀਮ ਤੇ ਸਰੋਤਿਆਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਚਰਨ ਫਿੱਡੇ। ਪਿਛਲੇ ਸਮੇਂ ਦੌਰਾਨ ਵੱਖ-ਵੱਖ ਪਿੰਡਾਂ ਦਾ ਸਰਵੇ ਕੀਤਾ। ਕਿੱਕਰ ਸਿੰਘ ਧਾਲੀਵਾਲ, ਜੋ ਕਿ ਨਰੇਗਾ ਪਾਵਰ ਪੰਜਾਬ ਵੱਲੋਂ ਐਮਪੀ ਦਾ ਇਲੈਕਸ਼ਨ ਵੀ ਲੜ ਰਹੇ ਆ ਤੇ ਨਾਲ ਹੀ ਨਰੇਗਾ ਵਾਲੇ ਲੋਕਾਂ ਨੂੰ ਜਥੇਬੰਦ ਕਰ ਰਹੇ ਨੇ ਨਰੇਗਾ ਪਾਵਰ ਪੰਜਾਬ ਦੇ ਮੰਚ ਤੇ, ਸੋ ਉਹਨਾਂ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਅਸੀਂ ਜਿੱਥੇ ਨਰੇਗਾ ਪਾਵਰ ਪੰਜਾਬ ਪਿੰਡ ਦੀ ਮੈਂਬਰੀ ਸਰਪੰਚੀ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਅਤੇ ਐਮਐਲਏ, ਐਮਪੀ ਦੀ ਜਿਹੜੇ ਲੋਕ ਹੈ, ਉਹ ਸਾਰੇ ਨਰੇਗਾ ਵਿੱਚੋਂ ਜਾਣੇ ਚਾਹੀਦੇ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਦੇਖਿਆ ਗਿਆ ਕਿ ਸੈਂਟਰ ਸਰਕਾਰ ਨਰੇਗਾ ਦਾ ਬਜਟ ਦਿਨੋਂ ਦਿਨ ਘਟਾ ਰਹੀ ਹੈ, ਜਦਕਿ ਨਰੇਗਾ ਵਰਕਰਾਂ ਦੀ ਗਿਣਤੀ ਵਧ ਰਹੀ ਹੈ। ਕਾਰਨ ਇੱਕੋ ਹੀ ਹੈ ਕਿ ਜਿੰਨੇ ਵੀ ਐਮਪੀ ਰਿਜ਼ਰਵ ਦੇ ਜਿੱਤ ਕੇ ਜਾਂਦੇ ਨੇ, ਕੋਈ ਵੀ ਉਹਨਾਂ ਦੀ ਗੱਲ ਨਹੀਂ ਕਰਦਾ, ਭਾਵੇਂ ਉਹ ਅਕਾਲੀ ਦਲ ਵੱਲੋਂ ਬੀਬੀ ਪਰਮਜੀਤ ਕੌਰ ਗੁਲਸ਼ਨ ਹੋਵੇ, ਭਾਵੇਂ ਆਮ ਆਦਮੀ ਪਾਰਟੀ ਵੱਲੋਂ ਸਾਧੂ ਸਿੰਘ ਪ੍ਰੋਫੈਸਰ ਸਾਹਿਬ ਹੋਣ ਤੇ ਭਾਵੇਂ ਕਾਂਗਰਸ ਵੱਲੋਂ ਭੇਜੇ ਗਏ ਮੁਹੰਮਦ ਸਦੀਕ ਹੋਣ। ਇਸੇ ਕਰਕੇ ਨਰੇਗਾ ਪਾਵਰ ਪੰਜਾਬ ਨੇ ਫੈਸਲਾ ਕੀਤਾ ਕਿ ਨਰੇਗਾ ਦੀਆਂ ਮੁਸ਼ਕਲਾਂ ਤੇ ਨਰੇਗਾ ਨੂੰ ਹੱਕੀ ਮੰਗਾਂ ਮਨਵਾਉਣ ਲਈ ਸਾਨੂੰ ਆਪਣਾ ਐਮਪੀ ਉੱਥੇ ਭੇਜ ਕੇ ਜਾਣਾ ਚਾਹੀਦਾ ਹੈ। ਇਸੇ ਲੜੀ ਤਹਿਤ ਸੰਘਰਸ਼ ਕਰ ਰਹੇ ਨੇ ਕਿੱਕਰ ਸਿੰਘ ਜੀ ਧਾਲੀਵਾਲ ਅਤੇ ਜਿਨ੍ਹਾਂ ਨੂੰ ਪਿੰਡਾਂ ਵਿੱਚੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ। ਸ਼ੁਕਰੀਆ, ਧੰਨਵਾਦ।